ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਜੁੜੇ ਹਾਂ। ਸ਼ੰਭੂ ਅਤੇ ਖਨੌਰੀ ਮੋਰਚੇ ਤੇ ਅੰਦੋਲਨ ਕਰ ਰਹੇ ਕਿਸਾਨਾਂ ਵੱਲੋਂ ਅੱਜ ਚੰਡੀਗੜ੍ਹ ਦੇ ਕਿਸਾਨ ਭਵਨ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜਿਵੇਂ ਕਿ ਬੀਤੇ ਕੱਲ੍ਹ ਵੀ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ 26 ਨਵੰਬਰ ਨੂੰ ਮਰਨ ਵਰਤ ਤੇ ਜਿਹੜਾ ਉਹ ਬੈਠਿਆ ਜਾਵੇਗਾ, ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਨੇ ਅਜੇ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਕਿਸਾਨ ਹੁਣ ਦਿੱਲੀ ਨੂੰ ਕੂਚ ਕਰਨਗੇ। ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ ਕਿ ਦਿੱਲੀ ਨੂੰ ਕੂਚ ਕੀਤਾ ਜਾਵੇਗਾ, ਜਦੋਂ ਕਿ 9 ਮਹੀਨੇ ਪਹਿਲਾਂ ਵੀ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕਰਕੇ ਜਿਹੜਾ ਪੰਜਾਬ ਦੇ ਵਿੱਚੋਂ ਵੱਡੇ ਕਾਫਲੇ ਲੈ ਕੇ ਉਹ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਜਿਹੜਾ ਹਰਿਆਣੇ ਦੇ ਵਿੱਚ ਦੀ ਹੋ ਕੇ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਤੇ ਪਰੰਤੂ ਉਸ ਤੋਂ ਬਾਅਦ ਸਰਕਾਰ ਵੱਲੋਂ ਉੱਥੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਸੀ। ਤੇ ਹੁਣ ਜਦੋਂ
ਬਾਰਡਰਾਂ ਦੇ ਉੱਤੇ ਰਜਿਸਟਰਾਂ ਦੇ ਨੰਬਰ ਨੋਟ ਕਰਾਂਗੇ, ਇਹਦੇ ਤੇ ਆਧਾਰ ਕਾਰਡ ਵੀ ਲਾਂਗੇ, ਕੰਟਰੋਲ ਹੈ ਸਾਰੀ ਪੋਜੀਸ਼ਨ। ਜਿਹੜੇ ਵੀ ਕਿਸਾਨ ਮਜ਼ਦੂਰ ਚਾਹੁੰਦੇ, ਉਹ 30 ਨਵੰਬਰ ਤੋਂ ਬਾਅਦ ਉੱਥੇ ਪਹੁੰਚ ਕੇ ਨਾਮ ਲਿਖਾ ਸਕਦੇ। ਇਹਦੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਰਾਗੀ ਆ, ਢਾਡੀ ਆ, ਕਵੀਸ਼ਰ ਆ, ਕੀਰਤਨੀਏ ਆ, ਪੰਜਾਬ ਪੱਖੀ ਜਿੰਨੇ ਵੀ ਲੋਕ ਗਾਇਕ ਨੇ, ਐਕਟਰਸ ਨੇ, ਜਿੰਨੇ ਵੀ ਜੁੜੇ ਹੋਏ ਨੇ ਇੰਡਸਟਰੀ ਨਾਲ, ਬਾਲੀਵੁੱਡ ਨਾਲ, ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜਦੋਂ ਵੀ ਆਪਦਾ ਕਾਰਜਕ੍ਰਮ ਕਰਨ ਤੇ ਕਿਸਾਨਾਂ ਮਜ਼ਦੂਰਾਂ ਦੀ ਜ਼ਰੂਰ ਗੱਲ ਹੋਣੀ ਚਾਹੀਦੀ। ਕਿਸੇ ਕੋਈ ਵੀ ਸ਼ੋਅ ਹੋਵੇ, ਕੋਈ ਵੀ ਕੰਮ ਉਹਨਾਂ ਦਾ ਹੋਵੇ, ਉਹ ਜ਼ਰੂਰ ਕਿਸਾਨ ਮਜ਼ਦੂਰ ਅੰਦੋਲਨ ਨੂੰ, ਜਿਹੜਾ ਦਿੱਲੀ ਅੰਦੋਲਨ 2 ਚੱਲ ਰਿਹਾ ਹੈਗਾ, ਉਹਨੂੰ ਮੋਟੀਵੇਟ ਕਰਨ। ਔਰ ਜਿੰਨੇ ਵੀ ਵੀਰ, ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਮੋਰਚੇ 'ਚ ਸ਼ਾਮਲ ਨਹੀਂ ਹੈਗੀਆਂ, ਸਾਡੀ ਸਾਰਿਆਂ ਨੂੰ ਅਪੀਲ ਆ ਵੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਸਾਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਦਿੱਲੀ ਅੰਦੋਲਨ ਜਿੱਤਣਾ ਚਾਹੀਦਾ। ਇਹਦੀ ਅੱਜ ਅਪੀਲ ਕਰਦੇ ਆ। ਧੰਨਵਾਦ।
ਪੰਧੇਰ ਸਾਹਿਬ, ਕਿਸ ਤਰ੍ਹਾਂ ਤੁਸੀਂ ਰਣਨੀਤੀ ਕਿਸ ਤਰ੍ਹਾਂ ਤਿਆਰ ਕੀਤੀ ਹੈ? ਕਿਉਂਕਿ ਹੁਣ ਜਿੱਦਾਂ ਤੁਸੀਂ ਕਿਹਾ ਕਿ ਸ਼ੰਭੂ ਤੋਂ ਅਸੀਂ ਨਿਕਲਣਾ ਹੈ।
ਅੱਜ ਦੋਵਾਂ ਫੋਰਮਾਂ ਵੱਲੋਂ ਜਿਹੜੇ ਵੱਡੇ ਐਲਾਨ ਕੀਤੇ ਗਏ ਆ ਵੀ 6 ਦਸੰਬਰ ਨੂੰ ਦਿੱਲੀ ਵੱਲ ਨੂੰ ਕੂਚ ਕਰਾਂਗੇ। 26 ਨਵੰਬਰ ਨੂੰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਖਨੌਰੀ ਤੇ। ਜੇ ਸਰਕਾਰ ਗੱਲਬਾਤ ਨਹੀਂ ਸੁਣਦੀ, ਸਰਕਾਰ ਨੂੰ 10 ਦਿਨ ਦਾ ਟਾਈਮ ਦਿੱਤਾ, ਨਹੀਂ ਤਾਂ ਫਿਰ 6 ਨਵੰਬਰ ਨੂੰ ਇਧਰੋਂ ਜਥਿਆਂ ਦੇ ਰੂਪ ਵਿੱਚ ਆਪਾਂ ਬੈਰੀਗੇਟਾਂ ਲਾਉਣ ਨੂੰ ਅੱਗੇ ਵਧਾਂਗੇ। ਜਥਾ 100 ਦਾ ਹੋਊ, 50 ਦਾ ਹੋਊ, ਕਿੰਨੇ ਦਾ ਹੋਊ, ਇਹਦਾ ਐਲਾਨ ਆਉਣ ਵਾਲੇ ਸਮੇਂ 'ਚ ਕਰਾਂਗੇ। ਜਥਿਆਂ ਕੋਲੇ ਕੋਈ ਵੀ ਵਹੀਕਲ ਨਹੀਂ ਹੋਊਗਾ। ਜਥਿਆਂ ਦੇ ਅਗਵਾਈ ਵੱਡੇ ਲੀਡਰ ਕਰਨਗੇ, ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚੌਟਾਲਾ, ਸਰਜੀਤ ਸਿੰਘ ਫੂਲ, ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਦੇ ਮੇਨ ਲੀਡਰ ਜਥਿਆਂ ਦੀ ਅਗਵਾਈ ਕਰਨਗੇ। ਜੇ ਹੁਣ ਕੁਰਬਾਨੀਆਂ ਦੇਣ ਦੀ ਲੋੜ ਹੋਈ ਤਾਂ ਆਗੂ ਅੱਗੇ ਹੋ ਕੇ ਲੜਨਗੇ। ਇਹ ਫੈਸਲਾ ਵੀ ਹੋਇਆ। 26 ਨਵੰਬਰ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਭਾਜਪਾ ਦੇ ਲੀਡਰ, ਐਮਪੀ, ਮੰਤਰੀ, ਕੋਈ ਵੀ ਲੀਡਰ ਨੇ, ਉਹਨਾਂ ਦੀ ਪਿੰਡਾਂ ਵਿੱਚ ਐਂਟਰੀਆਂ ਤੇ ਵਿਚਾਰ ਕਰਾਂਗੇ, ਉਹਨਾਂ ਨੂੰ ਸਵਾਲ ਕਰਾਂਗੇ, ਕਾਲੇ ਝੰਡੇ ਵਿਖਾਲਾਂਗੇ ਵੀ ਸ਼ੰਭੂ ਤੇ, ਖਨੌਰੀ ਤੇ, ਹੋਰਨਾਂ ਥਾਵਾਂ ਤੇ ਜਿਹੜੇ ਕਿਸਾਨ ਬੈਠੇ ਉਹਨਾਂ ਦੀ ਸੁਣੀ ਕਿਉਂ ਨਹੀਂ ਜਾ ਰਹੀ ਹੈਗੀ। ਇਹਦੇ ਨਾਲ ਨਾਲ ਅਸੀਂ ਵਪਾਰੀਆਂ ਨੂੰ, ਟੈਕਸੀ ਡਰਾਈਵਰਾਂ ਨੂੰ, ਆਮ ਜਨਤਾ ਨੂੰ, ਟਰਾਂਸਪੋਰਟਰਾਂ ਨੂੰ ਦੱਸਾਂਗੇ ਵੀ ਆਹ ਦੇਖ ਲਿਓ ਵੀ ਕੰਧਾਂ ਕਿਹਨਾਂ ਨੇ ਕੱਢੀਆਂ, ਕਿਹੜੇ ਲੋਕ ਰਸਤੇ ਬੰਦ ਕਰਕੇ ਪੰਜਾਬ ਤੇ ਹਰਿਆਣਾ ਨੂੰ ਉਜਾੜਨਾ ਚਾਹੁੰਦੇ ਆ। ਜੇ ਸਰਕਾਰ ਸੁਹਿਰਦ ਹੋਊਗੀ ਤੇ ਗੱਲਬਾਤ ਦਾ ਦੌਰ ਚੱਲੂਗੀ। ਸਰਕਾਰ ਨੇ 18 ਫਰਵਰੀ ਤੋਂ ਗੱਲਬਾਤ ਬੰਦ ਕੀਤੀ ਹੋਈ ਆ, ਅਸੀਂ ਗੱਲਬਾਤ ਲਈ ਤਿਆਰ ਆ। ਇਹ ਸਰਕਾਰ ਦੀ ਮਰਜ਼ੀ, ਉਹਨੇ ਗੱਲ ਕਰਨੀ ਆ ਕਿ ਨਹੀਂ ਕਰਨੀ ਹੈਗੀ। ਜੇ ਇਸ ਕਿਸਮ ਦਾ ਵੀ ਸਰਕਾਰ ਜ਼ਬਰ ਕਰੂਗੀ, ਉਹ ਜ਼ਬਰ ਨੂੰ ਸਹਾਂਗੇ ਔਰ ਪੀਸਫੁਲੀ ਢੰਗ ਨਾਲ ਜਥੇ ਅੱਗੇ ਰਵਾਨਾ ਕਰਾਂਗੇ। ਸਾਰੇ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਨੂੰ ਬੇਨਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਜਥਿਆਂ 'ਚ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਅੱਗੇ ਜਾਣਾ, ਉਹ 30 ਨਵੰਬਰ ਤੱਕ ਨਾਂ ਲਿਖਾਉਣ ਇੱਥੇ ਔਰ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਮੋਰਚਿਆਂ ਵਿੱਚ ਪਹੁੰਚ ਜਾਣ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗੀ ਦਿਹਾੜੀ, ਬਿਜਲੀ ਬਿੱਲ ਜਿਹੜਾ ਪ੍ਰਾਈਵੇਟੇਸ਼ਨ ਦਾ ਉਹ ਵਾਪਸ ਲਿਆ ਜਾਵੇ, ਭਾਰਤ WTO ਤੋਂ ਬਾਹਰ ਆਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ, ਅਜਿਹੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ 12 ਮੰਗਾਂ, ਇਹ ਮੋਰਚਾ ਅਸੀਂ ਸ਼ੁਰੂ ਕਰ ਰਹੇ ਹਾਂ। ਧੰਨਵਾਦ।